ਤਾਂ ਪਾਰਕਾਂ ਦੀ ਸਾਡੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਅਹਿਮੀਅਤ ਹੁੰਦੀ ਹੈ, ਕਿਉਂਕਿ ਜਦੋਂ ਵੀ ਲੋਕਾਂ ਨੇ ਸੈਰ ਕਰਨੀ ਹੁੰਦੀ ਤਾਂ ਸਭ ਤੋਂ ਪਹਿਲਾਂ ਲੋਕਾਂ ਦੇ ਧਿਆਨ ਵਿੱਚ ਆਉਂਦਾ ਹੈ ਪਾਰਕ। ਤੇ ਜੇ ਪਾਰਕ ਵਧੀਆ ਬਣੀ ਹੋਵੇ ਤੇ ਸੈਰ ਕਰਨ ਦਾ ਮਨ ਵੀ ਕਰਦਾ ਹੈ। ਤਾਂ ਤੁਹਾਨੂੰ ਦਿਖਾ ਦਿੰਦੇ ਹਾਂ ਮਾਲ ਮੰਡੀ ਦੀ ਪਾਰਕ ਜਿਹੜੀ ਕਿ ਉਹਦੀ ਹਾਲਤ ਬਹੁਤ ਜ਼ਿਆਦਾ ਵਧੀਆ ਨਹੀਂ ਹੈ ਤੇ ਅੱਜ ਇਸ ਦਾ ਸੌਂਦਰੀਕਰਨ ਤੇ ਨਾਲ ਡਿਵੈਲਪਮੈਂਟ ਦਾ ਕੰਮ ਜਿਹੜਾ ਕਿ ਉਹ ਆਮ ਆਦਮੀ ਪਾਰਟੀ ਦੇ MLA Jeevan Jyot Kaur ਤੇ ਨਾਲ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਅਸ਼ੋਕ ਤਲਵਾਰ ਵੱਲੋਂ ਕਰਵਾਇਆ ਜਾ ਰਿਹਾ ਹੈ। ਇਲਾਕੇ ਵਿੱਚ ਚਾਰ ਪਾਰਕਾਂ ਦੀ ਦਿੱਖ ਜਿਹੜੀ ਕਿ ਉਹ ਸਵਾਰੀ ਜਾ ਰਹੀ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਇੱਥੇ ਹਾਲਾਤ ਅਜਿਹੇ ਨੇ ਕਿ ਲੋਕ ਇੱਥੇ ਸੈਰ ਕਰਨ ਵਾਸਤੇ ਨਹੀਂ ਆ ਸਕਦੇ। ਜਿੱਥੇ ਵੀ ਦੇਖੋ ਤਾਂ ਜਿਹੜੀ ਕਿ ਬੂਟੀ ਹੀ ਬੂਟੀ ਵਿਖਾਈ ਦਿੰਦੀ ਹੈ, ਗੰਦਗੀ ਹੀ ਗੰਦਗੀ ਵਿਖਾਈ ਦਿੰਦੀ ਹੈ, ਭਰਮਾਰ ਹੈ ਗੰਦਗੀ ਦੀ। ਤੇ ਇੱਥੇ ਅਜਿਹੇ ਮਾਹੌਲ ਵਿੱਚ ਸੈਰ ਕਰਨਾ ਬਹੁਤ ਮੁਸ਼ਕਲ ਹੁੰਦਾ ਹੈ। ਤੇ ਹੁਣ ਜਿਹੜੀ ਕਿ ਅੱਜ ਇੱਕ ਵੱਡੀ ਰਿਲੀਫ ਮਿਲਣ ਜਾ ਰਹੀ ਹੈ ਮਾਲ ਮੰਡੀ ਦੇ ਲੋਕਾਂ ਨੂੰ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਪਾਰਕਾਂ ਦੀ ਪਹਿਲੇ ਸਾਫ਼ ਸਫਾਈ ਕਰਵਾਈ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜਾ ਕਿ ਇੱਥੇ ਬੱਚਿਆਂ ਵਾਸਤੇ ਝੂਲੇ ਵੀ ਲਗਾਏ ਜਾਣੇ ਨੇ ਤੇ ਨਾਲ ਨਾਲ ਇਸ ਦੀ ਜਿਹੜੀ ਕਿ ਉਹ ਡਿਵੈਲਪਮੈਂਟ ਵੀ ਕੀਤੀ ਜਾਣੀ ਹੈ, ਤਾਂ ਜੋ ਜਿਹੜੇ ਆਸ-ਪਾਸ ਦੇ ਲੋਕ ਨੇ ਉਹ ਇੱਥੇ ਵਧੀਆ ਮਾਹੌਲ ਵਿੱਚ ਸੈਰ ਕਰ ਸਕਣ ਤੇ ਤੰਦਰੁਸਤ ਰਹਿ ਸਕਣ। MLA doctor Jeevan Jyot Kaur ਮੇਰੇ ਨਾਲ, ਉਹਨਾਂ ਨਾਲ ਗੱਲਬਾਤ ਕਰ ਲਈ। ਮੈਮ, ਪਾਰਕਾਂ ਦੀ ਹਾਲਤ ਇੰਨੀ ਮਾੜੀ ਤੇ ਕਿਹੜੀਆਂ ਪਾਰਕਾਂ ਹੁਣ ਜਿਹੜੀਆਂ ਇੱਥੇ ਸਵਾਰੀਆਂ ਜਾ ਰਹੀਆਂ, ਉਹਦੇ ਬਾਰੇ ਦੱਸ।
ਦੇਖੋ, ਅੱਜ ਮਾਲ ਮੰਡੀ ਦੇ ਵਿੱਚ ਸਾਡੀਆਂ ਚਾਰ ਪਾਰਕਸ ਦਾ ਅਸੀਂ ਉਦਘਾਟਨ ਕੀਤਾ, ਜਿਹੜੀ 50 ਲੱਖ ਦੀ ਲਾਗਤ ਦੇ ਨਾਲ ਅਸੀਂ ਇੱਥੇ ਚਾਰ ਪਾਰਕਸ ਜਿਹੜੀਆਂ ਨੇ ਉਹਨਾਂ ਨੂੰ ਸੁੰਦਰੀਕਰਨ ਤਾਂ ਨਹੀਂ ਮੈਂ ਕਹਿੰਦੀ, ਕਿਉਂਕਿ ਸੁੰਦਰੀਕਰਨ ਤਾਂ ਉਹ ਹੁੰਦਾ ਜਿਹੜਾ ਥੋੜ੍ਹਾ ਬਹੁਤ ਤਾਂ ਕੁਝ ਪਹਿਲੇ ਹੋਏ, ਤੁਹਾਡੇ ਸਾਹਮਣੇ ਹੀ ਹੈ, ਸਿਵਾਏ ਇੱਕ ਐਨਕਲੋਜ਼ਰ ਦੇ ਹੋਰ ਕੁਝ ਵੀ ਨਹੀਂ ਹੈ। ਸੋ ਪਾਰਕ ਮੇਨਟੇਨ ਕੀਤਾ ਜਾਏਗਾ, ਬਣਾਇਆ ਜਾਏਗਾ। ਚਾਰ ਪਾਰਕ ਅਸੀਂ ਜਿਹੜੇ ਹੈਗੇ ਉਹ ਇੱਥੇ ਨਵੇਂ ਬਣਾਵਾਂਗੇ।
ਸਫੀਸ਼ੀਐਂਟ ਹੈ 50 ਲੱਖ ਰੁਪਏ ਦੀ ਅਮਾਉਂਟ? ਕਿਉਂਕਿ ਪਾਰਕਾਂ ਦੀ ਹਾਲਤ ਬਹੁਤ ਮਾੜੀ ਹੈ, ਟਰੈਕ ਬਣਨ ਵਾਲੇ ਨੇ, ਬੇਸਮੈਂਟ ਵੀ ਨਹੀਂ ਸਹੀ ਹੈਗੀ ਇਹਨਾਂ ਦੀ।
I think 50 lakh ਰੁਪਏ 'ਚ ਪਾਰਕ ਹੋ ਜਾਂਦਾ ਸਫੀਸ਼ੀਐਂਟ, ਕਿਉਂਕਿ ਪਾਰਕ 'ਚ ਕੰਸਟਰਕਸ਼ਨ ਨਹੀਂ ਨਾ ਹੁੰਦੀ ਪਾਰਕ 'ਚ, ਉਹ ਤਾਂ ਕੰਸਟਰਕਸ਼ਨ ਜਿੱਥੇ ਹੋਣੀ ਹੁੰਦੀ ਉੱਥੇ ਹੈ।
ਚਾਰ ਪਾਰਕ
ਇੱਥੇ ਤਾਂ ਫੁੱਲ ਬੂਟੇ ਲਾ ਕੇ ਬਿਊਟੀਫਾਈ ਜ਼ਿਆਦਾ ਹੋਣਾ। ਪਾਰਕ ਦਾ ਮਤਲਬ ਤੇ ਉਹ ਹੈ ਵੀ ਗ੍ਰੀਨਰੀ ਹੈ ਨਾ, ਸੋ ਉਹਦੇ ਲਈ ਸਫੀਸ਼ੀਐਂਟ ਅਮਾਉਂਟ।
ਇੱਥੇ ਝੂਲੇ ਵੀ ਲੱਗਣੇ ਨਾਲ ਬੱਚਿਆਂ ਵਾਸਤੇ?
ਜਿੱਥੇ ਮੰਗ ਹੋਏਗੀ, ਜੇ ਝੂਲੇ ਦੀ ਮੰਗ ਹੋਏਗੀ ਜਾਂ ਓਪਨ ਜਿਮ ਦੀ ਮੰਗ ਹੋਏਗੀ, ਉਹ ਉਸ ਤਰ੍ਹਾਂ ਹੀ ਹੋਏਗਾ। ਵੈਸੇ ਅਸੀਂ ਸਾਡਾ ਜਿਹੜਾ ਅੰਡਰ ਬ੍ਰਿਜ ਹੈਗਾ, ਉੱਥੇ ਦੋ ਸਾਈਟਸ ਇਹੋ ਜਿਹੀਆਂ ਅਸੀਂ ਆਈਡੈਂਟੀਫਾਈ ਕੀਤੀਆਂ ਜਿੱਥੇ ਅਸੀਂ ਓਪਨ ਜਿਮ ਲਗਾ ਰਹੇ ਹਾਂ। ਹਾਂਜੀ।
ਮੈਮ, ਲੋਕਾਂ ਨੂੰ ਕਾਫੀ ਜ਼ਿਆਦਾ ਹੁੰਦੀ ਹੈ ਵੀ ਚਲੋ ਲਾਗੇ ਹੀ ਪਾਰਕ ਹੋਵੇ ਤਾਂ ਉਹ ਸੈਰ ਕਰਨ ਵਾਸਤੇ ਜਾਣਗੇ। ਹੁਣ ਕਿੰਨੇ ਕੁ ਸਮਾਂ ਹੋ ਜਾਏਗਾ ਲੋਕ ਜਦੋਂ ਇਹ ਪਾਰਕ ਬਿਲਕੁਲ ਮੇਨਟੇਨ ਹੋ ਜਾਣਗੇ, ਲੋਕੀ ਸੈਰ ਕਰਨ ਵਾਸਤੇ ਪਹੁੰਚਣਗੇ?
ਕਿੰਨਾ ਐਕਸੀਅਨ ਸਾਹਿਬ ਦੱਸੀਏ ਜੀ? ਵਿਦਇਨ 3 ਮੰਥਸ ਅਸੀਂ ਟਾਈਮ ਲੈ ਕੇ ਚੱਲ ਰਹੇ, 3 ਮਹੀਨੇ ਦੇ ਵਿੱਚ ਵਿੱਚ ਅਸੀਂ ਚਾਰ ਪਾਰਕਸ ਜਿਹੜੇ ਹੈਗੇ ਆ ਉਹ ਉਹਨਾਂ ਨੂੰ ਪੂਰਾ ਕਰ ਦਿਆਂਗੇ।
ਤੇ ਬਿਲਕੁਲ ਚੇਅਰਮੈਨ ਅਸ਼ੋਕ ਤਲਵਾਰ ਵੀ ਇੱਥੇ ਨੇ। ਸਰ, ਕੀ ਕਹਿਣਾ ਜੀ? ਬਹੁਤ ਮਾੜੀ ਹਾਲਤ ਵਿੱਚ ਹੈ ਇਹ ਪਾਰਕਾਂ ਦੀ।
ਦੇਖੋ, ਮੇਰੇ ਨਾਲ MLA ਸਾਹਿਬ ਹੈਗੇ ਨੇ ਜੀਵਨ ਜੋਤ ਜੀ ਇਸ ਹਲਕੇ ਤੋਂ। ਇਹਨਾਂ ਦਾ ਲਗਾਤਾਰ ਧਿਆਨ ਚ ਰਿਹਾ ਹੈਗਾ ਕਿ ਆ ਵੀ ਮੈਨੂੰ ਕਈ ਵਾਰੀ ਇਹਨਾਂ ਡਿਸਕਸ਼ਨ ਹੋ ਗਈ, ਪੁਰਾਣੀ ਸਰਕਾਰ ਨੇ ਆ ਪਾਰਕ ਬਣਾਏ ਸੀ, ਆ ਪਾਰਕ ਹੈਗੇ ਹਨਾ, ਇਸ ਤਰ੍ਹਾਂ ਦੇ 8-9 ਪਾਰਕ ਹੈਗੇ, ਆਹੀ ਪਾਰਕ ਹੈਗੇ ਨੇ। ਆ ਪਿਛਲੇ 10 ਸਾਲ ਚੋਂ ਨਾ ਲੋਕੀ ਇੱਥੇ ਕਿਆ ਸੈਰ ਕਰ ਪਾਏ?
ਸਿਰਫ ਬਾਉਂਡਰੀ ਵਾਲ ਜੇ ਹੈਗੀ ਸਿਰਫ ਇੱਥੇ, ਹੋਰ ਕੁਝ ਨਹੀਂ ਨਜ਼ਰ ਆਉਂਦਾ।
ਬਾਉਂਡਰੀ ਵਾਲ ਕਰਕੇ ਇਹਨਾਂ ਨੇ ਇੰਨਾ ਲੁੱਟਿਆ ਹੈਗਾ, ਪਿਛਲੀਆਂ ਸਰਕਾਰਾਂ ਨੇ ਬਾਉਂਡਰੀ ਵਾਲ ਕਰਕੇ ਲੋਕਾਂ ਨੂੰ ਦੇ ਦਿੱਤਾ, ਕਹਿ ਦਿੱਤਾ ਕਿ ਪਾਰਕ ਬਣ ਗਏ ਤਾਂ ਹੁਣ ਤੁਸੀਂ ਸੈਰ ਕਰੋ। ਕੋਈ ਵੀ ਵਿਅਕਤੀ ਪਿਛਲੇ 10 ਸਾਲ ਤੋਂ ਨਹੀਂ ਕਰ ਪਾਇਆ, ਪਾਰਕ ਦੇ ਅੰਦਰ ਤੱਕ ਨਹੀਂ ਜਾ ਪਾਇਆ।
ਇੱਥੇ ਬਿਮਾਰ ਹੋਣਾ ਲੋਕਾਂ ਨੇ ਸੈਰ ਕਰਨਾ ਵੀ ਆਪਣੇ ਸਿਹਤ ਵਾਸਤੇ।
ਐਮਐਲਏ ਸਾਹਿਬ ਨੇ ਆ ਕੇ ਹਲਕੇ ਨੂੰ ਦੇਖਿਆ, ਮੇਰੇ ਧਿਆਨ ਚ ਲਿਆਂਦਾ ਤੇ ਮੈਂ ਖੁਦ ਪਰਸਨਲੀ ਵਿਜ਼ਿਟ ਕੀਤੀ ਕਿ ਦੇਖਿਆ ਕਿ ਇਹ ਕੀ ਹਾਲਤ ਹੈ ਔਰ ਕੀ ਪਿਛਲੀਆਂ ਸਰਕਾਰਾਂ ਕੀ ਕਰਦੀਆਂ ਰਹੀਆਂ ਹੈਗੀਆਂ। ਤਾਂ ਫਿਰ ਅਸੀਂ ਫਿਲਹਾਲ ਪਹਿਲੇ ਫੇਸ ਤੇ ਚਾਰ ਪਾਰਕਾਂ ਨੂੰ ਲੈ ਕੇ ਚੱਲੇ। ਟੋਟਲ ਇਹਦੇ ਚ 9 ਪਾਰਕ ਨੇ। ਜਿੱਦਾਂ ਜਿੱਦਾਂ ਫੰਡ ਮੁਹੱਈਆ ਹੋਣਗੇ, ਅਸੀਂ ਅੱਗੇ ਅੱਗੇ ਚੱਲਾਂਗੇ। ਪਹਿਲਾਂ ਚਾਰ ਪਾਰਕ ਤੁਹਾਨੂੰ ਮੇਨਟੇਨ ਕਰਕੇ ਦੇਵਾਂਗੇ ਅੱਛੇ ਤਰੀਕੇ ਨਾਲ। ਜੇ ਫੰਡ ਘੱਟ ਹੈ, ਜੇ ਮਤਲਬ ਲੋੜ ਪਏਗੀ, ਤੁਹਾਨੂੰ ਥੋੜਾ ਇਨਹਾਂਸ ਕਰ ਦੇਵਾਂਗੇ ਤੇ ਕੁਆਲਿਟੀ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਹੋਏਗਾ। ਕੰਪਲੀਸ਼ਨ ਤੇ ਵੀ ਐਮਐਲਏ ਸਾਹਿਬ ਵੀ ਆਣਗੇ, ਅਸੀਂ ਵੀ ਆਵਾਂਗੇ। ਜਿਸੇ ਚਾਰ ਪਾਰਕਾਂ ਦੀ ਕੰਪਲੀਸ਼ਨ ਹੋਏਗੀ ਤੇ ਪਬਲਿਕ ਹੀ ਵੀ ਦੱਸੇਗੀ ਕਿ ਕਿਸ ਆਹ ਆਹ ਕੰਮ ਹੁੰਦਾ ਹੈਗਾ, ਇਸ ਤਰੀਕੇ ਕੰਮ।
ਮੈਡਮ, 2022 ਵਿੱਚ ਬਹੁਤ ਵੱਡਾ ਮੈਂਡੇਟ ਸੀ ਮਿਲਿਆ ਤੇ ਇਸ ਵਾਰ ਵੀ ਹੁਣ ਜਿਮਨੀ ਇਲੈਕਸ਼ਨ ਚਾਰ ਜਿਹੜੀਆਂ ਹੋਈਆਂ, ਉੱਥੇ ਵੀ ਤਿੰਨ ਤੇ ਆਮ ਆਦਮੀ ਪਾਰਟੀ ਅੱਗੇ ਚੱਲੀ, ਕੀ ਕਹਿਣਾ?
ਹਾਂਜੀ, ਇਹਦਾ ਇੱਕ ਮੈਸੇਜ ਬਹੁਤ ਸਟਰੋਂਗ ਗਿਆ ਲੋਕਾਂ 'ਚ ਕਿ ਆਮ ਆਦਮੀ ਪਾਰਟੀ ਲਈ ਜੋ ਲੋਕਾਂ ਦਾ ਪਿਆਰ ਸੀਗਾ, ਉਹ ਬਿਲਕੁਲ ਬਰਕਰਾਰ ਹੈਗਾ।
ਗ੍ਰਾਫ ਜਿਹੜਾ ਕਿ ਬਰਕਰਾਰ ਹੈ ਆਮ ਆਦਮੀ।
ਬਿਲਕੁਲ ਬਰਕਰਾਰ ਹੈ ਜੀ, ਉੱਪਰ ਲੈ ਕੇ ਜਾਵਾਂਗੇ। ਇਨਫੈਕਟ ਦੇਖੋ, ਮੈਂ ਇਹ ਮੰਨਦੀ ਹਾਂ ਵੀ ਕਿਸੇ ਵੀ ਪਾਰਟੀ ਦਾ ਜਾਂ ਕਿਸੇ ਵੀ ਸਰਕਾਰ ਦੇ ਜਿਹੜੇ 5 ਸਾਲ ਹੁੰਦੇ ਨਾ, ਉਹ ਇਸ ਤਰ੍ਹਾਂ ਟ੍ਰਾਇੰਗਲ ਹੁੰਦਾ ਵੀ 2.5 ਸਾਲ ਉੱਤੇ ਤੇ ਫਿਰ 2.5 ਸਾਲ ਥੱਲੇ। ਪਰ ਮੈਨੂੰ ਇਹ ਦੱਸਦਿਆਂ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਅੱਜ 2.5 ਸਾਲ ਬਾਅਦ ਵੀ ਲੋਕਾਂ ਦੇ ਵਿੱਚ ਜੋ ਅਸੀਂ ਵਾਅਦੇ ਕੀਤੇ ਸੀਗੇ, ਉਹ ਅਸੀਂ ਬਿਲਕੁਲ ਪੂਰੇ ਕੀਤੇ ਔਰ ਲੋਕਾਂ ਦਾ ਜਿਹੜਾ ਸਾਡੇ ਤੇ ਯਕੀਨ ਆ, ਉਹ ਬਿਲਕੁਲ ਬਰਕਰਾਰ ਹੈ।
ਐਮਸੀ ਇਲੈਕਸ਼ਨ ਦੀ ਵੀ ਦਸਤਕ, ਕਹਿੰਦੇ ਦਸੰਬਰ ਵਿੱਚ ਐਮਸੀ ਇਲੈਕਸ਼ਨ ਵੀ ਆਉਣ ਵਾਲੇ ਨੇ, ਕੀ ਤਿਆਰੀਆਂ ਨੇ?
ਬਹੁਤ ਜ਼ੋਰਾਂ ਸ਼ੋਰਾਂ ਨਾਲ ਤਿਆਰੀਆਂ ਚੱਲ ਰਹੀਆਂ ਜੀ। ਜੇ ਮੈਂ ਮੇਰੇ ਹਲਕੇ ਦੀ ਗੱਲ ਕਰਦੀ ਹਾਂ ਤਾਂ ਆਲਮੋਸਟ ਮੇਰੇ ਚੇਅਰਮੈਨ ਸਾਹਿਬ ਦੇ ਸਹਿਯੋਗ ਦੇ ਨਾਲ, ਕੁਝ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ, ਸਾਰੇ ਡਿਪਾਰਟਮੈਂਟ ਦੇ ਸਹਿਯੋਗ ਦੇ ਨਾਲ ਮੇਰੇ ਹਰ ਵਾਰਡ ਦੇ ਵਿੱਚ ਇਸ ਵੇਲੇ ਕੰਮ ਚੱਲ ਰਿਹਾ। ਕੱਲ ਮੈਂ ਗੁਰੂ ਨਾਨਕ ਭਵਨ 'ਚ 8 ਕਰੋੜ ਰੁਪਏ ਦੇ ਕੰਮ ਜਿਹੜੇ ਹੈਗੇ ਉਹ ਅਸੀਂ ਸ਼ੁਰੂ ਕੀਤੇ। ਗੁਰੂ ਨਾਨਕ ਭਵਨ ਨੂੰ ਅਸੀਂ ਦੁਬਾਰਾ ਤੋਂ ਰੀਵੈਂਪ ਕਰ ਰਹੇ ਹਾਂ ਤਾਂ ਕਿ ਉਸ ਜਗ੍ਹਾ ਨੂੰ ਅਸੀਂ, ਉਹ ਸ਼ਾਨ ਹੈ ਸਾਡੇ ਅੰਮ੍ਰਿਤਸਰ ਦੀ, ਸਭ ਤੋਂ ਪਹਿਲਾ ਭਵਨ ਸੀਗਾ ਸਾਡਾ ਆਡੀਟੋਰੀਅਮ। ਮੈਂ ਚਾਹਾਂਗੀ ਕਿ ਜਿੰਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸ਼ਹਿਰ 'ਚ ਫੰਕਸ਼ਨਸ ਹੁੰਦੇ ਨੇ, ਉਹ ਵਾਪਸ ਉੱਥੇ ਹੋਣ। ਇਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਦੀ ਹਾਂ, ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਅੰਡਰਪਾਸ ਬਣਾਇਆ ਗਿਆ ਸੀ, ਜਿਹੜਾ ਰੇਲ ਹਾਦਸਾ ਹੋਇਆ, ਉਸ ਦੀ ਡੀਪੀਆਰ ਦੇ ਵਿੱਚ ਇੱਕ ਐਡਾ ਵੱਡਾ ਘਾਟਾ ਸੀ ਕਿ 40 ਖੂਹ ਨੂੰ ਰਸਤਾ ਹੀ ਨਹੀਂ ਛੋੜਿਆ। ਅੱਜ ਉਹ ਰੇਲਵੇ ਕ੍ਰਾਸਿੰਗ ਅਗਰ ਬੰਦ ਹੋ ਜਾਂਦੀ ਹੈ, ਕਲਰਾਂ ਨੂੰ ਔਰ 40 ਖੂਹ ਨੂੰ ਰਸਤਾ ਹੀ ਨਹੀਂ ਸੀ। ਸੋ ਕੱਲ ਐਮਪੀ ਔਜਲਾ ਸਾਹਿਬ ਨਾਲ ਅਸੀਂ ਬੈਠੇ ਸੀ ਤਾਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਇਹ ਕੀ ਕੀਤਾ? ਤੇ ਕਹਿੰਦੇ ਵੀ ਇਹ ਕਿਤੇ ਘਾਟਾ ਰਿਹਾ, ਡੀਪੀਆਰ ਚੈੱਕ ਨਹੀਂ ਕੀਤੀ ਗਈ। ਪਰ ਉਹ ਕਹਿੰਦੇ ਕਿ ਤੁਸੀਂ ਮੈਨੂੰ ਦੱਸੋ ਕੀ ਕਰਾਉਣਾ। ਮੈਂ ਕਿਹਾ ਜੀ ਮੈਂ 40 ਖੂਹ ਨੂੰ ਅੰਡਰਪਾਸ ਬਣਵਾਉਣਾ। ਉਹ ਕਹਿੰਦੇ ਉਹ ਤੁਸੀਂ ਮੈਨੂੰ ਪ੍ਰਪੋਜ਼ਲ ਦੇ ਦਿਓ ਤੇ ਮੈਂ ਤੁਹਾਨੂੰ ਸੈਂਟਰ ਤੋਂ ਪੈਸਾ ਲਿਆ ਕੇ ਦੇਵਾਂਗਾ। ਸੋ ਬਹੁਤ ਜਲਦੀ ਅਸੀਂ ਉਹ ਜਿਹੜਾ ਅੰਡਰਪਾਸ ਹੈ, ਉਹ ਵੀ ਬਣਵਾਵਾਂਗੇ।
ਅੰਮ੍ਰਿਤਸਰ 'ਚ ਮੇਅਰ ਫਿਰ ਆਮ ਆਦਮੀ ਪਾਰਟੀ ਦਾ ਬਣੇਗਾ?
ਬਿਲਕੁਲ ਬਣੇਗਾ ਜੀ, ਨੋ ਡਾਊਟ, ਬਿਲਕੁਲ ਬਣਾਵਾਂਗੇ।
ਬਿਲਕੁਲ ਜੀ, ਇਹਨੇ ਜੀਵਨਜੋਤ ਕੌਰ ਜਿਹੜੇ ਕਿ ਹਲਕੇ ਦੇ ਐਮਐਲਏ ਨੇ, ਨਾਲ ਉਹਨਾਂ ਦੇ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ ਅਸ਼ੋਕ ਤਲਵਾਰ, ਕਿਉਂਕਿ ਪਾਰਕਾਂ ਦੀ ਹਾਲਤ ਜਿਹੜੀ ਕਿ ਬਹੁਤ ਮਾੜੀ ਹਾਲਤ ਹੈ ਤੇ ਇਸ ਦੀ ਹਾਲਤ ਜਿਹੜੀ ਕਿ ਉਹ ਸੁਧਾਰੀ ਜਾ ਰਹੀ ਹੈ, ਕਿਉਂਕਿ ਇਲਾਕੇ ਵਿੱਚ ਕੁੱਲ 9 ਪਾਰਕਾਂ ਨੇ ਪਰ ਬਹੁਤ ਉਜੜੀ ਹਾਲਤ ਵਿੱਚ ਨੇ ਪਾਰਕਾਂ, ਔਰ ਪਹਿਲੇ ਫੇਜ਼ ਵਿੱਚ ਚਾਰ ਪਾਰਕਾਂ ਦੀ ਹਾਲਤ ਜਿਹੜੀ ਕਿ ਉਹ ਸੁਧਾਰੀ ਜਾਣੀ ਹੈ, ਔਰ ਜਿਹੜੇ ਵੀ ਇੱਥੇ ਪਹਿਲੇ ਸਾਫ਼ ਸਫਾਈ ਕੀਤੀ ਜਾ ਰਹੀ ਹੈ, ਉਸ ਤੋਂ ਬਾਅਦ ਇਹਨੂੰ ਮੇਨਟੇਨ ਕੀਤਾ ਜਾਣਾ ਹੈ, ਨਾਲ ਨਾਲ ਇਸ ਦਾ ਸੌਂਦਰੀਕਰਨ ਕੀਤਾ ਜਾਣਾ ਹੈ, ਕਿਉਂਕਿ ਜਦੋਂ ਵੀ ਲੋਕ ਦਿਮਾਗ ਵਿੱਚ ਸੈਰ ਕਰਨ ਦੀ ਸੋਚਦੇ ਨੇ ਤਾਂ ਲੋਕਾਂ ਦੇ ਮਨ ਵਿੱਚ ਹੁੰਦਾ ਵੀ ਪਾਰਕ, ਜਿਹੜੀ ਸੋਹਣੀ ਪਾਰਕ ਵਿੱਚ ਜਾਇਆ ਜਾਵੇ, ਜਿੱਥੇ ਕਿ ਸੈਰ ਕਰਕੇ ਲੋਕ ਜਿਹੜੇ ਕਿ ਆਪਣੀ ਸਿਹਤ ਨੂੰ ਵਧੀਆ ਰੱਖ ਸਕਣ। ਪਰ ਜੋ ਇਹ ਹਾਲਾਤ ਨੇ, ਇੱਥੋਂ ਤੱਕ ਲੋਕ ਸ਼ਾਇਦ ਨਹੀਂ ਪਹੁੰਚ ਸਕਦੇ, ਕਿਉਂਕਿ ਪਾਰਕਾਂ ਦੀ ਹਾਲਤ ਬਹੁਤ ਦਯਨੀय ਹੈ। ਤੇ ਹੁਣ ਆਮ ਆਦਮੀ ਪਾਰਟੀ ਵੱਲੋਂ ਇਹ ਪਾਰਕਾਂ ਦੀ ਹਾਲਤ ਜਿਹੜੀ ਕਿ ਉਹ ਸੁਧਾਰੀ ਜਾ ਰਹੀ ਹੈ, ਜੋ ਕਿ ਇੱਕ ਵਧੀਆ ਕਦਮ ਹੈ, ਜਿਸ ਤੋਂ ਬਾਅਦ ਲੋਕ ਜਿਹੜੇ ਨੇ ਇਹਨਾਂ ਪਾਰਕਾਂ ਵਿੱਚ ਵੱਡੀ ਗਿਣਤੀ ਵਿੱਚ ਸੈਰ ਕਰਨ ਵਾਸਤੇ ਪਹੁੰਚ ਸਕਣਗੇ। ਕੈਮਰਾ ਪਰਸਨ ਮੁਕੇਸ਼ ਬਾਵਾ ਨਾਲ ਸਿਕੰਦਰ ਪਸਰੀਚਾ, DainikSavera TV, Amritsar.